ਹਾਂਜੀ, ਸਤਿ ਸ੍ਰੀ ਅਕਾਲ ਜੀ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਆਪਣੇ ਕੋਲੇ ਇਹ ਲੱਕੜ ਦੀ ਅਲਮਾਰੀ ਆਈ ਸੀਗੀ ਸੰਦੂਖਾਂ ਦੇ ਨਾਲ। ਇਹਦੀ ਵੀ ਬਹੁਤ ਭੈੜੀ ਹਾਲਤ ਸੀਗੀ। ਦੇਖੋ, ਇਹਨੂੰ ਆਪਾਂ ਸਾਰੀ ਸਫਾਈ ਕਰਕੇ, ਇਹਨੂੰ ਬਰਾਊਨ ਰੰਗ ਕਰਕੇ ਉੱਤੇ ਆਪਾਂ ਗੋਲਡਨ ਦੇ ਫਲਾਵਰ ਵਾਹੇ ਨੇ ਤੇ ਇਹ ਆਪਾਂ ਪ੍ਰੋਪਰ ਤਿਆਰ ਕਰੀ ਹੈ ਜੀ। ਦੇਖ ਸਕਦੇ ਹੋ ਤੁਸੀਂ। ਤੁਹਾਡੇ ਘਰ ਵੀ ਅਗਰ ਕੋਈ ਲੱਕੜ ਦੀ ਅਲਮਾਰੀ ਪਈ ਆ, ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਸੁੱਖਜਿੰਦਰ ਸਿੰਘ ਜੋਧਾਂ, ਪੰਜਾਬੀ ਸਭਿਆਚਾਰ ਵਾਲੇ। ਇਹ ਲੱਕੜ ਦੀ ਅਲਮਾਰੀ ਆ ਜੀ, ਬਿਲਕੁਲ ਠੋਸ ਲੱਕੜ ਦੀ ਬਣੀ ਹੋਈ ਆ ਜੀ। ਪੁਰਾਣੀ ਲੱਕੜ ਜਿਹੜੀ ਕੈਲ ਦੀ ਲੱਕੜ ਹੁੰਦੀ ਸੀਗੀ, ਕੈਲ ਦੀ ਲੱਕੜ ਦੀ ਇਹ ਅਲਮਾਰੀ ਬਣੀ ਹੋਈ ਆ। ਬਿਲਕੁਲ ਸਿੰਪਲ ਸੀਗੀ, ਬਹੁਤ ਜਾਣੀ ਕਿ ਗੰਦੀ ਮੰਦੀ ਹੋਈ ਪਈ ਸੀਗੀ। ਆਪਾਂ ਇਹਨੂੰ ਪ੍ਰੋਪਰ ਸਫਾਈ ਕਰਕੇ, ਤਿਆਰ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਤਿਆਰ ਕੀਤਾ ਵਾ। ਤੁਹਾਡੇ ਘਰ ਵੀ ਅਗਰ ਕੋਈ ਲੱਕੜ ਦੀ ਅਲਮਾਰੀ ਪਈ ਆ, ਤੁਸੀਂ ਇਸ ਤਰ੍ਹਾਂ ਨਵੇਂ ਡਿਜ਼ਾਈਨ 'ਚ ਅਲਮਾਰੀ ਨੂੰ ਬਣਾਉਣਾ ਚਾਹੁੰਦੇ ਹੋ, ਡੈਕੋਰੇਟ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੋ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਵਰਕ ਕਿੱਦਾਂ ਲੱਗੀ। ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਚਰਖੇ, ਮਧਾਣੀਆਂ, ਸੰਦੂਖ, ਚੱਕੀਆਂ, ਨਾਲੇ ਬੁਣਨ ਵਾਲੇ ਅੱਡੇ, ਜੋ ਵੀ ਪੰਜਾਬੀ ਸਭਿਆਚਾਰ ਦਾ ਸਮਾਨ ਆ ਜੀ, ਅਗਰ ਕਿਸੇ ਨੇ ਲੈਣਾ, ਤਿਆਰ ਕਰਵਾਉਣਾ, ਸੰਦੂਖ ਤਿਆਰ ਕਰਵਾਉਣਾ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ।